ਦੋਸਤੋ, ਇਸ ਵੀਡੀਓ ਤੋਂ ਸਾਨੂੰ ਬਹੁਤ ਕੁਝ ਸਿੱਖਣ ਦੇ ਲਈ ਮਿਲਦਾ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਕੁੜੀ ਚੁੰਨੀ ਉਤਾਰ ਕੇ ਸੋਸ਼ਲ ਮੀਡੀਆ ਦੇ ਉੱਪਰ ਵੀਡੀਓ ਬਣਾ ਰਹੀ ਹੈ ਅਤੇ ਬਾਅਦ ਦੇ ਵਿੱਚ ਉਸ ਦੀ ਮਾਂ ਆ ਕੇ ਕਹਿੰਦੀ ਹੈ ਕਿ ਸਿਰ ਦੇ ਉੱਪਰ ਚੁੰਨੀ ਲੈ ਕੇ ਫੋਟੋ ਖਿੱਚ। ਤਾਂ ਜਦੋਂ ਉਹ ਕੁੜੀ ਚੁੰਨੀ ਲੈ ਕੇ ਫੋਟੋ ਖਿੱਚਦੀ ਹੈ ਤਾਂ ਉਸ ਨੂੰ ਫੋਟੋ ਸੋਹਣੀ ਲੱਗਦੀ ਹੈ, ਕਿਉਂਕਿ ਪੰਜਾਬੀਆਂ ਦਾ ਪਹਿਰਾਵਾ ਬਹੁਤ ਹੀ ਜ਼ਿਆਦਾ ਅਮੀਰ ਅਤੇ ਸੋਹਣਾ ਹੈ। ਇਸੇ ਕਰਕੇ ਸਾਨੂੰ ਕਿਸੇ ਦੇ ਪਿੱਛੇ ਲੱਗ ਕੇ ਆਪਣਾ ਪਹਿਰਾਵਾ ਨਹੀਂ ਛੱਡਣਾ ਚਾਹੀਦਾ ਅਤੇ ਫੋਕੀ ਵਾਹ ਵਾਹ ਦੇ ਲਈ ਆਪਣੀ ਇੱਜ਼ਤ ਨੂੰ ਨਹੀਂ ਦਾਅ ਤੇ ਲਾਉਣਾ ਚਾਹੀਦਾ। ਬਾਕੀ ਦੋਸਤੋ, ਤੁਸੀਂ ਇਸ ਵੀਡੀਓ ਦੇ ਬਾਰੇ ਕੀ ਕਹਿਣਾ ਚਾਹੋਗੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਜੀ। ਦੋਸਤੋ, ਗਰੀਬੀ ਬੰਦੇ ਤੋਂ ਕੀ ਕੁਝ ਨਹੀਂ ਕਰਵਾ ਦਿੰਦੀ, ਗਰੀਬੀ ਬੰਦੇ ਨੂੰ ਬਹੁਤ ਕੁਝ ਕਰਨ ਦੇ ਲਈ ਮਜਬੂਰ ਕਰ ਦਿੰਦੀ ਹੈ। ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਇੱਕ ਵੀਰ ਵਿਦੇਸ਼ ਜਾ ਰਿਹਾ ਹੈ ਤੇ ਤੁਸੀਂ ਦੇਖੋ ਕਿ ਇਹ ਵੀਰ ਏਅਰਪੋਰਟ ਦੇ ਤੱਕ ਮੋਟਰਸਾਈਕਲ ਦੇ ਉੱਪਰ ਹੀ ਬੈਠ ਕੇ ਜਾਂਦਾ ਹੈ। ਸੱਚੀ ਬਹੁਤ ਮਜਬੂਰੀ ਹੋਵੇਗੀ ਇਸ ਵੀਰ ਦੀ। ਅਸੀਂ ਇਸ ਵੀਰ ਦੇ ਲਈ ਅਰਦਾਸ ਕਰਦੇ ਹਾਂ ਕਿ ਇਹ ਵੀਰ ਜਲਦ ਤੋਂ ਜਲਦ ਕਾਮਯਾਬ ਹੋ ਕੇ ਆਪਣੇ ਘਰ ਵਾਪਸ ਪਰਤੇ, ਕਿਉਂਕਿ ਆਪਣਿਆਂ ਤੋਂ ਦੂਰ ਰਹਿਣਾ ਬਹੁਤ ਹੀ ਜ਼ਿਆਦਾ ਮੁਸ਼ਕਲ ਹੁੰਦਾ ਹੈ। ਬਾਕੀ ਦੋਸਤੋ, ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ।